ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ, ਉਹ ਅੰਮ੍ਰਿਤਸਰ ਦੇ gawalmandi ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਨੂੰ ਗੋਲੀ ਲੱਗਣ ਦੇ ਨਾਲ ਨੌਜਵਾਨ ਜਿਹੜਾ ਆ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਸਾਜਨ ਨਾਂ ਦਾ ਜਿਹੜਾ ਨੌਜਵਾਨ ਹੈ, ਉਹਨੂੰ ਗੋਲੀ ਲੱਗੀ ਗਈ ਹੈ ਔਰ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਐਮਐਲਏ ਡਾਕਟਰ ਜਸਵੀਰ ਸਿੰਘ ਸੰਧੂ ਦੇ ਉੱਤੇ ਜਿਹੜੇ ਆ ਉਹ ਗੰਭੀਰ ਇਲਜ਼ਾਮ ਲਾਏ ਹਨ ਕਿ ਉਹਨਾਂ ਦੀ ਸ਼ਹਿ ਦੇ ਉੱਤੇ ਹੀ ਇਹ ਜਿਹੜੀ ਗੁੰਡਾਗਰਦੀ ਅਤੇ ਗੋਲੀ ਚੱਲੀ ਹੈ, ਇਹ ਉਹਨਾਂ ਦੀ ਸ਼ਹਿ ਦੇ ਉੱਤੇ ਚੱਲੀ ਹੈ।
ਭਾਈ ਆ।
ਨਾਮ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਦੀਪਕ ਮਲਹੋਤਰਾ ਸੀ ਜਨਾਬ। ਇਹ ਮੇਰਾ ਸਾਲਾ ਵਾ ਜੀ। ਇਹ 2-3 ਦਿਨ ਹੋ ਗਏ ਆ, ਪਹਿਲੋਂ ਵੀ ਇਹਨਾਂ ਨੂੰ ਰਾਜੀਨਾਮੇ ਵਾਸਤੇ ਕਿੰਨੇ ਦਿਨਾਂ ਦੇ ਕਹਿਣ ਨਹੀਂ, ਪਰ ਇਹ ਰਾਜੀਨਾਮੇ ਵਾਸਤੇ ਬੁਲਾਉਂਦੇ ਸਾਨੂੰ ਪਏ ਸੀ। ਸਾਨੂੰ ਤੇ ਇਹ ਡਰ ਸੀ ਕਿਤੇ ਉੱਥੇ ਜਾ ਕੇ ਵੀ ਸਾਡੇ ਗੋਲੀਆਂ ਨਾ ਮਾਰਦੇ ਨੇ। ਉਹੀ ਗੱਲ ਹੋਈ, ਇਹਨਾਂ ਨੇ ਘਰ ਦੇ ਬਾਹਰ ਆ ਕੇ ਪੰਜ ਸੱਤ ਮੁੰਡੇ ਗੱਡੀ 'ਚ ਆਏ ਆ, ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਆਏ ਆ, ਜਿਨ੍ਹਾਂ ਨੇ ਆਂਦੇ ਇੱਥੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਮੰਮੀ ਦੇ ਵੀ ਹੱਥੀ ਪਏ ਆ, ਡੈਡੀ ਦੇ ਵੀ ਹੱਥੀ ਪਏ ਆ।
ਗੋਲੀ ਮਾਰੀ ਕਿੰਨੇ ਆ, ਦੱਸੋ।
ਗੋਲੀ ਸਰ ਉਹਨਾਂ ਦੇ ਨਾਲ ਡਾਕਟਰ ਜਸਬੀਰ ਦਾ ਜਿਹੜਾ ਸਾਲਾ ਨਾ, ਉਹ ਮੁੰਡੇ ਲੈ ਕੇ ਆਇਆ, ਉਹਨਾਂ ਚੋਂ ਮੁੰਡਿਆਂ ਨੇ ਗੋਲੀਆਂ ਮਾਰੀਆਂ ਵਾ।
ਤੁਸੀਂ ਦੇਖਿਆ ਕਿਹਨੂੰ ਗੋਲੀ ਮਾਰਦੇ, ਪਛਾਣ?
ਸਰ, ਅਸੀਂ ਆਪ ਮੌਕੇ ਤੇ ਨਹੀਂ, ਜਿਹਨੇ ਵੱਜੀਆਂ ਉਹਨੇ ਸਾਨੂੰ ਸਾਰੀ ਗੱਲ ਦੱਸੀ, ਉਹਨੇ ਸਾਨੂੰ ਦੱਸਿਆ ਵੀ ਇਹਨਾਂ ਨੇ ਗੋਲੀਆਂ ਮਾਰੀਆਂ।
ਕਿਸੇ ਰਾਜਨੀਤਿਕ ਪਾਰਟੀ ਤੋਂ?
ਰਾਜਨੀਤਿਕ ਪਾਰਟੀ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਸ਼ਹਿ ਦੇ ਨਾਲ ਹੋਇਆ ਜੇ ਡਾਕਟਰ ਜਸਬੀਰ ਦੀ ਸ਼ਹਿ ਨਾਲ। ਪੁਨੀਤ ਵਾ, ਪੁਨੀਤ ਹੈਗਾ, ਉਹਨੇ ਨਾਲ ਦੇ ਬੰਨੇ ਸਾਡੇ ਘਰ ਦੇ ਨਾਲ ਦਫ਼ਤਰ ਬਣਾਇਆ ਜੀ ਆਮ ਆਦਮੀ ਪਾਰਟੀ ਦਾ। ਉਸੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਸਾਨੂੰ ਇਹ ਲਵੇਟਦਾ ਫਿਰਦਾ ਵਾ। ਕਹਿੰਦਾ ਜੀ ਸਾਡੀ ਸਰਕਾਰ ਵਾ, ਅਸੀਂ ਤੁਹਾਨੂੰ ਵੇਖ ਲਾਂਗੇ, ਤੁਸੀਂ ਕੀ ਕਰ ਸਕਦੇ ਜੀ ਸਾਡਾ।
ਕੌਣ ਹੈਗਾ ਪੁਨੀਤ, ਕੌਣ ਹੈਗਾ ਜੀ?
ਪੁਨੀਤ ਸਰ ਇਲੈਕਸ਼ਨ ਲੜਨ ਨੂੰ ਫਿਰਦਾ ਇੱਥੋਂ ਆਮ ਆਦਮੀ ਪਾਰਟੀ ਵੱਲੋਂ।
ਤੇ ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਰ, ਸਾਡੀ ਮੰਗ ਹੈਗੀ ਆ, ਜਿਹੜੇ ਦੋਸ਼ੀ ਆ ਇਹਨਾਂ ਨੂੰ, ਉਹਨਾਂ ਨੂੰ ਫੜਿਆ ਜਾਵੇ, ਕਾਰਵਾਈ ਕੀਤੀ ਜਾਵੇ, ਪਰਚਾ ਦੇਣ ਤੇ ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਇਹ ਤੇ police ਨਹੀਂ ਗਈ ਮੌਕੇ ਤੋਂ। ਹੁਣ ਜਾ ਕੇ police ਨੇ ਵੇਖਿਆ, ਸਾਰੀ ਵੈਰੀਫਿਕੇਸ਼ਨ ਕੀਤੀ ਆ, ਕੈਮਰਿਆਂ ਦੇ ਵਿੱਚ ਇਹਨਾਂ ਦੇ ਰਿਕਾਰਡਿੰਗ, ਉੱਥੇ ਡੀਵੀਆਰ ਇਹਨਾਂ ਦੇ ਅੰਦਰ ਕਮਰੇ 'ਚ ਪਿਆ ਵਾ। ਸਾਨੂੰ ਤੇ ਇਹ ਡਰ ਆ ਵੀ ਉਹ ਡੀਵੀਆਰ ਨਾ ਅੰਦਰੋਂ ਗਾਇਬ ਕਰ ਦੇਣ, ਉਹਦੇ ਵਿੱਚ ਸਾਰੀ ਵੀਡੀਓ ਆਈ ਹੋਣੀ ਇਹਨਾਂ ਦੀ।
ਤੇ ਆ।
ਹਾਂਜੀ, ਕੀ ਗੱਲ ਹੋਈ ਹੈ ਜੀ?
ਮਿੱਲ ਦੇ ਸਾਹਮਣੇ ਆ ਤੇ ਇਹਨਾਂ ਦੀ ਇੱਕ ਦਿਨ ਨਾ ਗੱਡੀ ਤੋਂ ਨਾ ਗਾਹਕ ਨੇ ਗੱਡੀ ਲਾਈ ਤੇ ਇਹਨਾਂ ਦਾ ਮਤਲਬ ਉਹ ਸਾਡੇ ਕੀ ਇਹਦਾ ਲੜਾਈ ਝਗੜਾ ਹੋ ਗਿਆ। ਵਾਸ਼ਿੰਗ ਦਾ ਸਾਡਾ ਕੰਮ ਆ। ਉਦਣ ਵੀ ਇਹਨੇ ਸਾਨੂੰ ਕੁੱਟਿਆ ਵਾ, ਇਹਨੇ ਕੀ ਇਹਦਾ ਨਾਂ ਨਹੀਂ
ਅਸੀਂ ਤੈਨੂੰ ਗੋਲੀਆਂ ਮਾਰ ਦੇਣੀਆਂ ਵਾ।
ਇਹ ਸਾਨੂੰ ਨਾ ਪਹਿਲਾਂ ਵੀ, ਮੈਨੂੰ ਮਹੀਨਾ ਪਹਿਲਾਂ ਧਮਕੀਆਂ ਲਾਤੀਆਂ ਸੀ ਵੀ ਮੈਂ ਤੇਰੇ ਪੁੱਤ ਦੇ ਡੇਲੇ ਕੱਢਣੇ ਈ ਓ, ਮੈਂ ਤੇਰੇ ਪੁੱਤ ਨੂੰ ਗੋਲੀਆਂ ਮਾਰਨੀਆਂ ਹੀ ਮਾਰਨੀਆਂ, ਵਿੱਚੇ ਤੁਹਾਡੇ ਸਾਰੇ ਟੱਬਰ ਨੂੰ ਗੋਲੀਆਂ ਮਾਰਨੀਆਂ। ਝਗੜੇ ਦਾ ਕਾਰਨ ਸੀ ਇਹ ਗਾਹਕ ਆਇਆ, ਗਾਹਕ ਨੇ ਗੱਡੀ ਵੀ ਸਾਡੇ ਬੂਹੇ ਅਗਾੜੀ ਲਾਈ ਕਿ ਉਹ ਅਸੀਂ ਜਗ੍ਹਾ ਖਰੀਦੀ ਆ ਤੇ ਉੱਥੇ ਗੱਡੀ ਲੱਗੀ ਸੀ। ਉਹ ਕਹਿੰਦਾ, ਇੱਥੇ ਗੱਡੀ ਕਿਉਂ ਲਾਈ ਆ ਤੁਸੀਂ?
ਜਿਹੜਾ ਅਸੀਂ ਉਹਦਾ ਸਟੇਟਮੈਂਟ ਲੈ ਕੇ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਡਿਸਕਲੋਜ਼ ਕਰਾਂਗੇ।
ਜੀ ਸਰ।
ਹਾਂਜੀ, ਸਾਜਨ ਹੈ, ਇਹਦੀ ਕੋਈ ਲੜਾਈ ਹੋਈ ਹੈ, ਇਹਨਾਂ ਦੀ ਕੋਈ ਗੱਡੀ ਗੁੱਡੀ ਲਾਉਣ ਤੋਂ ਕੋਈ ਲੜਾਈ ਹੋਈ ਹੈ। ਇਹ ਇੰਦਰਜੀਤ ਦੱਸ ਰਿਹਾ, ਕੋਈ ਇੰਦਰਜੀਤ ਨਾਂ ਦਾ ਬੰਦਾ ਜਿਹਦੇ ਨਾਲ ਇਹਦੀ ਲੜਾਈ ਹੋਈ ਹੈ। ਜੀ। ਤੇ ਉਸੇ ਦੇ ਸੰਬੰਧ ਦੇ ਵਿੱਚ ਜਿਹੜਾ ਹੁਣ ਉਹਦੀ ਸਟੇਟਮੈਂਟ ਲੈ ਕੇ ਅਗਲੀ ਜੋ ਵੀ ਕਾਰਵਾਈ ਹੈ ਤੁਹਾਨੂੰ ਦੱਸਾਂਗੇ।
ਇੰਦਰਜੀਤ ਕਿਸੇ ਐਮਐਲਏ ਦਾ ਰਿਸ਼ਤੇਦਾਰ ਹੈ ਜੀ?
ਇਹਦੇ ਬਾਰੇ ਅਸੀਂ ਅਜੇ ਨਹੀਂ ਕੁਝ ਕਹਿ ਸਕਦੇ, ਇਹ ਸਾਰਾ ਪਤਾ ਲੱਗੇਗਾ। ਸਿਰਫ ਇਹਨਾਂ ਨੇ ਇੰਦਰਜੀਤ ਦੱਸਿਆ, ਉਹਦਾ ਸਨ ਆਫ ਦੂਜਾ ਤੀਜਾ ਸਾਰਾ ਪਤਾ ਕਰਕੇ ਜੋ ਵੀ ਹੋਏਗਾ ਇੰਦਰਜੀਤ।
ਵਜ੍ਹਾ ਰੰਜਿਸ਼ ਸਰ ਹੈ ਕੀ ਹੈ ਜੀ?
ਵਜ੍ਹਾ ਰੰਜਿਸ਼ ਇਹਨਾਂ ਦੀ ਕੋਈ ਗੱਡੀ ਇੱਥੇ ਲਾਗੇ ਸਰਵਿਸ ਸਟੇਸ਼ਨ ਹੈ ਤੇ ਇੱਕ ਉਹਨਾਂ ਦਾ ਆਫਿਸ ਹੈ, ਉਹ ਕਿਤੇ ਗੱਡੀ ਜਦੋਂ ਧੋਂਦੇ ਆ।
ਆਫਿਸ ਕਿਹਦਾ ਜੀ?
ਆਫਿਸ ਉੱਥੇ ਕੋਈ ਆਫਿਸ ਉਹਦਾ ਇਹਦਾ ਇੰਦਰਜੀਤ ਦਾ ਜੋ ਇਹਨਾਂ ਨੇ ਦੱਸਿਆ, ਤੇ ਉਹਦੇ ਤੋਂ ਇਹਨਾਂ ਦੀ ਕੋਈ ਹੋਈ ਹੈ ਤਕਰਾਰਬਾਜ਼ੀ ਆਪਸ 'ਚ।
ਜੀ, ਤੇ ਫਿਲਹਾਲ ਉਹਦੀ ਸਾਜਨ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਜੀ?
ਠੀਕ ਹੈ ਜੀ, ਅਜੇ ਠੀਕ ਹੈਗੀ ਹੈ, ਆਊਟ ਆਫ ਡੇਂਜਰ ਹੈ, ਬਟ ਕਰ ਰਿਹਾ, ਟ੍ਰੀਟਮੈਂਟ ਚੱਲ ਰਿਹਾ ਉਹਦਾ।
ਤੇ ਪਰਚਾ ਰਜਿਸਟਰ ਕਰ
ਆਪਾਂ ਸਟੇਟਮੈਂਟ ਲੈ ਰਹੇ ਹਾਂ ਜੀ, ਹੁਣ ਸਟੇਟਮੈਂਟ ਲੈ ਰਹੇ ਹਾਂ, ਸਟੇਟਮੈਂਟ ਲੈ ਕੇ ਉਹਨੇ ਕੇਸ ਰਜਿਸਟਰ ਕਰ ਰਹੇ ਹਾਂ।
ਸਰ, ਕਿੰਨੇ ਗਨ ਸ਼ਾਟ ਫਾਇਰ ਹੋਏ ਸੀਗੇ ਜੀ?
ਇਹਦੇ ਬਾਰੇ ਹਜੇ ਨਹੀਂ, ਸਟੇਟਮੈਂਟ ਲੈਣ ਤੋਂ ਬਾਅਦ ਹੀ ਦੱਸ ਸਕਦੇ ਹਾਂ। ਸਟੇਟਮੈਂਟ ਲੈ ਕੇ ਨਾ ਜੀ, ਸਟੇਟਮੈਂਟ ਲੈ ਕੇ ਉਹਨੂੰ ਫਿਰ ਮੈਡੀਕਲ ਲੀਗਲੀ ਕੋਰੋਬੋਰੇਟ ਕਰਕੇ ਫਿਰ ਹੀ ਦੱਸ ਸਕਦੇ ਹਾਂ।
ਇਹਦੇ ਗੋਲੀ ਕਿੱਥੇ ਲੱਗੀ ਸਾਜਨ ਦੇ ਸਰ?
ਪਰਿਵਾਰ
ਲੱਤ ਤੇ ਲੱਗੀ ਹੈ ਜੀ, ਲੱਤ ਦੇ ਉੱਪਰ ਨਲਾਂ ਦੇ ਵਿੱਚ ਨਾ। ਹਾਂਜੀ।
ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਵਿਧਾਇਕ ਦੇ ਸਾਲੇ ਵੱਲੋਂ ਜਿਹੜਾ ਸਾਰਾ ਕੁਝ ਇਹ ਘਟਨਾ ਨੂੰ
ਜੋ ਵੀ ਇੰਦਰਜੀਤ ਇਹਨਾਂ ਨੇ ਦੱਸਿਆ, ਜਿਹੜਾ ਵੀ ਹੈ ਕਲਪ੍ਰਿਟ ਹੈ, ਉੱਤੇ ਐਕਸ਼ਨ ਹੋਏਗਾ, ਉੱਤੇ ਉੱਤੇ ਕੇਸ ਰਜਿਸਟਰ ਹੋਣ ਲੱਗਾ ਹੁਣ।
ਉਹ ਕਹਿੰਦੇ ਕਿ ਪ੍ਰੈਸ਼ਰ ਨਾ ਹੋਵੇ ਕਿਤੇ ਸਰਕਾਰ ਦਾ police
ਬਿਲਕੁਲ ਜੀ, ਕੋਈ ਪ੍ਰੈਸ਼ਰ ਨਹੀਂ ਜੀ ਇਹਦੇ ਚ ਇਹੋ ਜਿਹੀ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਗੁੰਡਾਗਰਦੀ ਹੈ, ਉਹ ਕੋਈ ਵੀ ਬਰਦਾਸ਼ਤ ਹਾਂ, ਉਹ ਸਾਰਾ ਅਸੀਂ ਉੱਥੇ ਟੀਮਸ ਲੱਗੀਆਂ ਨੇ, ਉਹ ਸੀਸੀਟੀਵੀ ਦੀ ਫੁਟੇਜ ਵਗੈਰਾ ਲੈ ਰਹੀਆਂ ਨੇ, ਜਿਹੜੇ ਵੀ ਹੋਣਗੇ ਉਹ ਸਾਰੇ ਬੁੱਕ ਕੀਤੇ ਜਾਣਗੇ ਨਾਲ।
ਸਰ, ਉੱਥੇ ਕੈਮਰੇ ਵੀ ਲੱਗੇ ਹੋਏ? ਹਜੇ ਇੱਕ ਸਰ ਕੋਈ ਮਾਮਲਾ ਦਰਜ ਕੀਤਾ ਗਿਆ ਹੈ?
ਮਾਮਲਾ ਸਟੇਟਮੈਂਟ ਲਿਖ ਰਹੇ ਹਾਂ ਜੀ, ਉਹਦੇ ਫਾਦਰ ਦੀ ਸਟੇਟਮੈਂਟ ਲਿਖ ਰਹੇ ਹਾਂ ਉਹ ਚੱਲ ਰਹੀ ਹੈ, ਬਸ ਸਟੇਟਮੈਂਟ ਜਸਟ ਹੁਣੇ ਹੀ ਲੱਗਾ ਪਤਾ, ਅਸੀਂ ਆ ਗਏ ਹੁਣ ਸਟੇਟਮੈਂਟ ਲੈ ਕੇ ਜੋ ਕਾਰਵਾਈ ਹੋ ਰਹੀ
ਜੀ।
ਕੋਈ ਗ੍ਰਿਫਤਾਰੀ ਹੋਈ ਸਰ ਇਸ ਮਾਮਲੇ ਵਿੱਚ?
ਹੈ। ਇਹ ਤਾਂ ਤੁਹਾਨੂੰ ਮੈਂ ਦੱਸ ਰਿਹਾ ਜੀ, ਹਜੇ ਤਾਂ ਸਾਨੂੰ ਪਤਾ ਹੀ, ਤੁਹਾਨੂੰ ਮੈਂ ਬਾਰ ਬਾਰ ਇਹੋ ਦੱਸ ਰਿਹਾ ਵੀ ਇਹ ਜਸਟ ਪਤਾ ਹੀ ਲੱਗਾ ਵੀ ਜਿੰਨਾ ਕੁ ਟਾਈਮ ਤੁਹਾਨੂੰ ਹੋਇਆ ਵਾ, ਇੰਨਾ ਕੁ ਟਾਈਮ ਹੀ ਮੈਨੂੰ ਹੋਇਆ ਵਾ। ਸਟੇਟਮੈਂਟ ਲੈ ਕੇ ਇੰਦਰਜੀਤ ਬਾਰੇ ਪਤਾ ਲੱਗਾ, ਜਸਟ ਸਿਰਫ ਇਹਨਾਂ ਨੇ ਇੰਦਰਜੀਤ ਦਾ ਨਾਂ ਦੱਸਿਆ, ਉਹਦੇ ਵੇਅਰ ਅਬਾਊਟਸ ਫਾਦਰ ਦਾ ਨਾਂ ਜਾਂ ਦੂਜਾ ਉਹ ਨਹੀਂ ਪਤਾ, ਉਹ ਵੀ ਅਸੀਂ ਸਾਰਾ ਕਰਕੇ ਪਤਾ ਆਪਣੇ ਤੌਰ ਤੇ ਅਸੀਂ ਲੱਗੇ ਹਾਂ, ਸਾਰਾ ਅਸੀਂ ਕਰ ਹਾਂ, ਕਹਿ ਰਹੇ ਦੋ ਚਾਰ ਬੰਦੇ ਉਹਦੇ ਨਾਲ ਹੋਰ ਸੀਗੇ।
ਇੰਦਰਜੀਤ ਕੱਲਾ ਸੀ, ਹੋਰ ਵੀ ਕਹਿੰਦੇ ਨਾਲ ਸਾਥੀ ਵੀ ਸੀ?
ਹਾਂਜੀ, ਉਹ ਵੀ ਸਾਰਾ ਪਤਾ ਕਰਾਂਗੇ ਜੀ, ਸੀਸੀਟੀਵੀ ਫੁਟੇਜ ਅਸੀਂ ਦੇਖ ਕੇ ਉਹ ਵੀ ਆਇਡੈਂਟੀਫਾਈ ਕਰਕੇ।
police ਵੱਲੋਂ ਇਨਸਾਫ ਪੂਰਾ ਮਿਲੇਗਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ, thank you sir.